ਹਾਂ ਬਈ, ਕਿਹੜਾ ਪਿੰਡ ਆਪਣਾ? ਲਓ ਵੀ ਬਾਈ ਦਾ ਪਿੰਡ ਕੇਸਰ ਸਿੰਘ ਵਾਲਾ, ਸਾਢੇ ਨੌ ਦਾ ਸੌਦਾ ਹੋ ਗਿਆ। ਆਪਣਾ ਪਿੰਡ ਕਿਹੜਾ ਜੀ?
ਸ੍ਰੀ ਵਾਲਾ ਜੀ।
ਸ੍ਰੀ ਵਾਲਾ, ਠੀਕ ਆ। ਖਾਤੇ 'ਚ ਪੈਸੇ ਪਵਾ ਦੂਗਾ ਬਾਈ। ਅਗਲਾ ਸੌਦਾ ਤੁਹਾਨੂੰ ਦਿਖਾਉਣਾ।
ਦੇਸੀ ਲਈ।
ਹਾਂ, ਲੈ ਵੀ ਸਕੈਨਰ 'ਚ ਗੂਗਲ ਪੇ ਕਰਨਗੇ। ਆਪਣਾ ਸੀਧਾ ਪਿੰਡ ਆ। ਤੇ ਕਿੰਨੇ ਮੰਗੇ ਬੱਕਰੇ ਦੇ? ਅੱਛਾ।
ਆਹ ਹੈ
ਬੱਕਰਾ ਲਿਆ ਵਾ। ਚੀਦੇ ਤੋਂ ਆਹ ਆਇਆ ਬੱਕਰਾ?
ਨਹੀਂ ਨਹੀਂ, ਇਹ ਥੋੜਾ ਹੈ ਯਾਰ, ਆਈ ਜਾਂਦੇ ਆ।
ਇਹ ਬੱਕਰੇ ਚਾਰ ਹਜ਼ਾਰ ਮੰਗਿਆ ਯਾਰ, ਮੈਂ ਬੱਤੀ ਸੌ ਰੁਪਿਆ ਕਹਿੰਦਾ ਆ। ਬਾਈ ਨੇ ਕਹਿੰਦਾ ਬੱਤੀ ਸੌ ਦਾ, ਮੈਂ ਕਿਹਾ ਚੱਲ
ਮੈਂ ਕਿਹਾ ਤੇਤੀ ਦੇ ਲਿਖਾਈ ਕਰਾ ਦੀ ਯਾਰ।
ਹੁਣ ਕੀ
ਫੇਰ ਤਾਂ ਪੈਂਤੀ ਫੇਰ ਤਾਂ ਪੈਂਤੀ ਮੈਂ ਮੇਰੀ ਸੁਣ ਗੱਲ, ਇੱਕ ਮਿੰਟ ਸੁਣ ਗੱਲ, ਫਿਰ ਤੈਨੂੰ ਪੈਂਤੀ ਪਾ ਫਿਰ ਆ ਫੜੀ ਫੜ ਤਾਂ ਲਾ।
ਪੈਂਤੀ। ਫੜ ਤਾਂ ਸਹੀ।
ਲੈ।
ਲਿਖਾਈਏ ਕਰਾ ਦੂੰ।
ਬਾ ਠੀਕ ਹੈ, ਬੱਤੀ ਸੌ ਲੈ ਲੈ ਤਾਂ।
ਉਹੀ ਗੱਲ, ਪੈਂਤੀ ਚੌਂਤੀ ਫਰਕ ਨਹੀਂ।
ਠੀਕ ਆ, ਹੁਣ ਖੁਸ਼ ਆ? ਲੈ ਵੀ ਆ ਬੱਕਰਾ ਆ ਹੈ, ਬੱਤੀ ਸੌ ਰੁਪਿਆ ਤੇ ਲਿਖਾਈ ਖਰੀਦਣ ਵਾਲੇ ਨੂੰ ਦੇਣੀ। ਠੀਕ ਆ ਬਾਈ ਕੇਵਲਾ?
ਉਹੀ ਹੈ ਬੱਕਰਾ।
ਆਪਣਾ ਪਿੰਡ ਕਿਹੜਾ ਜੀ ਬਾਈ? ਆਪਣਾ ਪਿੰਡ ਪੂਰਾ।
ਬਾਜ ਵੀ ਮਿਲ ਗਈ
ਇਹਨੂੰ ਬੱਕਰੀ ਦੋਨ ਦਿੰਦੇ ਆ ਹੈਗੀ ਬੜੀ।
ਕਰਾ ਲਓ ਲਿਖਾਈ ਬਾਈ।
ਖੰਮਾ ਦੀ ਹੁੰਦੀ ਸੀਗੀ।
ਨਹੀਂ ਹੁੰਦੀ ਸੀ ਭਰਾ।
ਮੌਕੇ ਤੇ ਹੈ ਨਹੀਂ ਕੁਛ, ਹੈ ਨਹੀਂ ਮੌਕੇ ਤੇ।
ਹੁਣ ਤਾਂ ਉਹਨੇ ਪੂਰਾ ਲਾਤਾ ਵਾ, ਖਿੱਚ ਕੇ ਲਾਇਆ ਮੁੱਲ।
ਜੀਦਾ ਪਿੰਡ ਆ ਬਾਈ ਦਾ? ਜੀਦਾ, ਚੀਦਾ।
ਕਾ ਉਹਦੇ ਵਾਲੀ ਗੱਲ ਅਸੀਂ ਵੀ ਰੋਟੀ ਚਬਾਉਣੀ ਜਿਹੜੀ ਸਹੀ ਗੱਲ ਆ ਆਪਣੇ ਕੋਲ।
ਹਾਂ।
ਲਿਖਾਈ ਕਰਾ ਦੇ।
ਉਹ ਲਿਖਾਈ ਉਹ ਆਪੇ ਕਰਾ ਲੈਣਗੇ, ਤੇਰੇ ਪਚਵੰਜਾ ਸੌ ਦਾ।
ਉਹ ਬਾਈ ਨਹੀਂ ਜੋ ਕਿਸੇ ਨੇ ਕਿੰਨੇ ਦੀ?
ਲਿਖਾਈ ਮੈਂ ਆਪੋ ਆਪਣੀ ਕਰਾ ਲੂੰਗਾ। ਪਚਵੰਜਾ ਸੌ ਦਾ ਲੈ ਲੈਣਗਾ, ਲਿਖਾਈ ਆਪੋ ਆਪਣੀ।
ਇਹਨੇ ਦਾ ਗਾਂ ਕਿੱਥੇ ਵੇਚੂਗਾ ਇਹ? ਬਵੰਜਾ ਤਰਵੰਜਾ ਦਾ ਗਾਂ ਵੇਗਾ, ਤਗੜੇ ਆ ਇਹ। ਫੜਾ ਪੈਸੇ ਯਾਰ ਬਾਈ ਤੂੰ।
ਲੈ ਗਿਆ ਨਹੀਂ ਦੇ ਪੈਸੇ ਯਾਰ, ਚੱਲ।
ਆ ਲੈ। ਗਿਣ ਪੈਸੇ।
ਲਿਖਾਈ ਕਰਾ ਦੇ।
ਪਚਵੰਜਾ ਸੌ ਲਿਖਾਈ।
ਆ ਲੈ, ਗੱਲ ਸੁਣ, ਫਿਰ ਫੜ ਲਾ ਇੱਧਰ।
ਉਹ ਤੂੰ ਕਰਾ ਦੀ ਲਿਖਾਈ ਪਚਵੰਜਾ ਸੌ ਚ।
ਉਹ ਆਪਦੀ ਕਰਾਉਣਗੇ, ਤੂੰ ਆਪਦੀ ਕਰਾਉਣੀ।
ਨਹੀਂ, ਲਿਖਾਈ ਉਹ।
ਕਿੰਨੇ ਦੀ?
ਮੈਂ ਕਿਹਾ ਬਵੰਜਾ ਸੌ।
ਲਿਖਾਈ ਹਾਂ ਫਿਰ ਆਪੋ ਆਪਣੀ।
ਆਪੋ ਆਪਣੀ ਲਿਖਾਈ,
ਆਪੋ ਆਪਣੀ ਯਾਰ, ਯਾਰ ਤੇਰੀ ਨਹੀਂ ਮੋੜਦੇ ਯਾਰ, ਤੇਰੇ ਨਹੀਂ ਮੋੜਦੇ ਯਾਰ।
ਓ ਯਾਰ, ਸੌ ਨਾਲ
ਉਹ ਨਹੀਂ।
ਉਹ ਨਹੀਂ, ਠੀਕ ਆ ਬਾਬੇ।
ਨਹੀਂ, ਫਿਰ ਤਾਂ ਉੱਥੇ ਹੀ ਰਹਿ ਗਿਆ ਯਾਰ, ਪੰਜ ਚ ਹੀ ਰਹਿ ਗਿਆ।
ਉਹ ਚੱਲ ਲਿਖਾਈ ਕਰਾ ਦੇ ਯਾਰ।
ਬਵੰਜਾ ਸੌ ਰੁਪਿਆ ਦੇ ਲਿਖਾਈ।
ਜਾ ਦੇ ਬਵੰਜਾ।
ਜਾ ਚੱਕ।
ਜਾ, ਹੋ ਗਿਆ ਯਾਰ।
ਹੋ ਗਿਆ ਯਾਰ, ਕੀ
ਚੱਲ ਲੈ ਜਾਓ, ਦਿਓ ਪੈਸੇ।
ਨਾਲੇ ਲੈ ਕਰੇ ਕਰੇ।
ਲਓ ਵੀ ਬਾਈ ਜੰਡਾਂ ਵਾਲੇ ਤੋਂ ਆਏ ਸੀ ਤੇ ਇਹਨਾਂ ਨੇ
ਇਹਨੂੰ ਬਵੰਜਾ ਸੌ ਤਰਦਾ ਦੇਣਾ ਬਾਬੇ, ਲਿਖਾਈ ਤੁਸੀਂ ਕਰਾਉਣੀ।
ਲਿਖਾਈ ਤੁਸੀਂ ਕਰਾਉਣੀ ਆ। ਤੇ ਆਹ ਬੱਕਰਾ ਬਾਈ ਜੀ।
ਮੈਨੂੰ ਪਤਾ ਇਹਨਾਂ ਦੀ ਗੱਲਾਂ ਕਰ।
ਬਾਲਾ ਰੜ ਤੂੰ ਬੜੀਆਂ ਕਰਦੇ ਰੇੜੀ ਬੱਲੀ।
ਭਾਈ ਪੈਸੇ ਨੇੜੇ ਆ ਬਾਈ।
ਕਰਦੇ ਹੀ ਆਪਦੇ ਕਰਦੇ ਸੀ ਆਪਦੇ ਕਰਦੇ
ਘਰੇ ਹੀ ਆ ਬਾਈ ਮੇਰੇ ਕੋਲ। ਬੱਕਰੀ ਨਾਲੋਂ ਲਾਇਆ, ਬੱਕਰਾ ਵੀ ਕਹਿ ਰਿਹਾ ਇਹ ਬੱਕਰੀ ਨਾਲੋਂ ਲਾਇਆ ਵਾ ਇਹ।
ਉਹ ਕਿਵੇਂ ਆ ਜਿਹੜਾ ਕਹਿਰਾ ਤੇ ਦੂਰਾ ਉਹ?
ਉਹ ਤਾਂ ਬਾਈ ਦੂਰਾ ਹੀ ਆ। ਆਹ ਕਹਿਰਾ ਬੱਕਰਾ
ਇਹਨੂੰ ਦੱਸੀ ਜਾਂਦਾ ਉਹ ਦੁੱਧ ਪੀਤਾ ਮਾਂ ਦਾ ਕੱਲੇ ਨੇ।
ਹਾਂ, ਦਾ ਵੀ ਸੌਦਾ ਹੋ ਗਿਆ ਸਾਢੇ ਬਾਰਾਂ ਹਜ਼ਾਰ ਦਾ ਤੇ ਬਾਈ ਰਣਜੀਤ ਨੇ ਲੈ ਲਈ ਇਹ। ਆਓ ਬੱਚਾ ਮਗਰ।
ਕੇਬਲ ਨਾ ਯਾਰ ਰਣਜੀਤ ਨੇ ਲਈ।
ਆ ਗਿਆ, ਕੇਵਲ ਲਈ ਆ ਗਿਆ, ਕੇਵਲ ਨੇ ਲਈ ਆ ਬਾਈ ਨੇ। ਤੇ ਆਪਣਾ ਕਿਹੜਾ ਪਿੰਡ ਆ ਜੀ?
ਬਾਈ ਜੀ ਸੇਖਾ ਕਲਾਂ।
ਸੇਖਾ ਕਲਾ ਬਾਈ ਦਾ ਪਿੰਡ ਆ। ਤੇ ਮ, ਕਿੰਨੇ ਕ ਪਸ਼ੂ ਲਿਆਂਦੇ ਬਾਈ?
ਬਾਈ ਆਪਣੇ ਕੋਲੇ ਅੱਠ ਦਾ ਨਾਲ।
ਠੀਕ ਆ, ਇਹ ਕਿੰਨੇ ਕ ਵੇਚਤੇ ਬਾਈ?
ਬਾਈ ਇਹੀ ਵਿਕੀ ਹੈ।
ਇੱਕ ਬੱਕਰੀ ਵੇਚੀ ਆ। ਬਹੁਤ ਬਹੁਤ ਧੰਨਵਾਦ ਬਾਈ ਤੇਰਾ, ਜਿਹੜਾ ਸਾਡਾ ਮਾਨ ਤਾਨ ਰੱਖਿਆ ਤੂੰ, ਬਹੁਤ ਬਹੁਤ ਧੰਨਵਾਦ। ਲਓ ਵੀ ਆ ਬਰਬਰੀ ਦਾ ਸੌਦਾ ਹੋ ਗਿਆ। ਆ ਬੱਕਰੀ ਮਗਰ ਸੀਗਾ?
ਉਹ ਬੱਕਰੀ ਮਗਰ ਬਾਈ, ਨਹੀਂ ਫ੍ਰੀ ਉਵੇਂ ਆਇਆ ਬਿਨਾਂ।
ਇਹ ਤਾਂ ਕੱਲਾ ਹੀ ਸੀ ਹੈ। ਕਿੰਨਾ ਕੋਲੇ ਸੀ ਬਾਈਆਂ ਕੋਲੇ?
ਇਹ ਆ ਬਾਈ ਕੋਲੇ ਸੀ।
ਆਪਣੇ ਕੋਲੇ ਬਾਈ। ਕਿਹੜਾ ਪਿੰਡ ਆ? ਸੁਖਾਨੰਦ। ਕਿੰਨੇ ਦਾ ਵੇਚਤਾ ਬਾਈ?
ਬਸ ਫਰੀ ਵਾਲਾ ਕੰਮ ਹੀ ਆ, ਦੇਤਾ ਯਾਰ।
ਹਜ਼ਾਰ ਦਾ, ਪੰਦਰਾਂ ਸੌ ਦਾ। ਠੀਕ ਆ ਬਾਈ, ਆਪਾਂ ਲੈ ਲਈ। ਪੈਸੇ ਆ ਗਏ? ਆ ਗਏ ਪੈਸੇ ਬਾਈ? ਚਲੋ ਠੀਕ ਆ ਬਾਈ। ਆਵੇ ਬਣੀ ਜਾਂਦੀ ਬਾਈ, ਬਣੀ ਜਾਂਦੀ ਹੈ ਬਾਈ, ਇਹਦੀ ਵੀ ਬਣੀ ਜਾਂਦੀ ਹੈ।
ਹਟ ਜਾਣੇ ਇਹਦਾ ਹੈਗਾ ਸੌਦਾ ਕਰਨੇ ਕਿਉਂ ਯਾਰ, ਹੋਰ ਪੱਕੇ ਤੂੰ ਲਾ ਜਿੰਨੇ ਮੈਂ ਤੈਨੂੰ ਕਹਤਾ ਜਿੰਨੇ ਤੈਨੂੰ ਲੱਗਦਾ।
ਨਹੀਂ ਵੇਲਾ ਤੂੰ ਲਾ
ਕੀ ਮੰਗਿਆ ਬਾਈ ਇਹ ਬੱਕਰੇ ਦਾ?
ਨੌ ਹਜ਼ਾਰ ਰੁਪਇਆ ਮੰਗਿਆ ਵੀਰੇ।
ਠੀਕ ਆ, ਪਿੰਡ ਕਿਹੜਾ ਬਾਈ ਜੀ?
ਚੰਦ ਨਵਾਂ।
ਚੰਦ ਨਵਾਂ ਪਿੰਡ ਆ ਬਾਈ ਦਾ ਤੇ ਬਹੁਤ ਚੰਗੇ ਜਾਨਵਰ ਆ ਬਾਈ ਕੋਲੇ। ਬਰਗਾੜੀ ਬੱਕਰਾ ਮੰਡੀ ਤੇ ਆਇਆ, ਉਧਰੋਂ ਰਣਜੀਤ ਆਇਆ ਬਾਈ ਵਪਾਰੀ ਗੁਰੂ ਕੇ ਕੋਠੇ ਵਾਲਾ।
ਉਹਦੇ ਚ ਅਸੀਂ ਵੀ ਸੌ ਦੋ ਸੌ ਕਮਾਉਣਾ।
ਕੀ ਲਾਇਆ ਬਾਈ ਰਣਜੀਤ?
ਚਾਰ ਹਜ਼ਾਰ ਲਾਇਆ।
ਇਹ ਹੋ ਗਏ ਇਧਰ ਡੋਡੇ ਡਾਡੇ ਛੱਡੇ ਸੀਗੇ ਤੇ ਉਦੋਂ ਟੈਕ ਜਿਹਾ ਹੋ ਗਿਆ ਸੀ ਇਹਦਾ।
ਤਾਂ ਕੋਕਰੀ ਆ ਉਹਦਾ।
ਕੋਕਰੀ ਕਾਕਰੀ ਸਭ ਘੁੰਮਿਆ, ਹੁਣ ਕਿਹੜਾ ਪੰਚ ਜਵਾਕ ਵਿਆਹਣੇ, ਪੋਤੇ ਏਡੇ ਏਡੇ ਆ।
ਚੱਲ ਕੋਈ ਨਹੀਂ, ਛੱਡੋ ਖੜਾ।
ਜਿਹੜਾ ਪਤਾ
ਕਿੰਨੇ ਚ ਕਰਤਾ ਹੁਣ?
ਮੈਂ ਤਾਂ ਚਾਰ ਲੈ ਪੰਤਾਲੀ ਝਾ ਕਰਦੀ, ਉਹਨੇ ਗੁਰਪ੍ਰੀਤ ਨੇ ਪੰਜ ਦਾ ਨਿਮੇੜ ਮੈਂ ਲਿਖਾਈ ਤੂੰ ਕਰਵਾ।
ਜਾਂ ਬਾਈ ਗੱਲ ਸੁਣ, ਮੈਂ
ਗਿਣ ਪੈਸੇ।
ਜੇ ਹੁਣ ਤੇਰੇ ਕੋਲੇ ਤਾਂ ਬੱਕਰਾ ਹੈਗਾ, ਮੈਂ ਤੈਨੂੰ ਪੰਜ ਹਜ਼ਾਰ ਦੇ ਦੇਣਾ।
ਫੁੱਟ ਦੇ ਵਜਨ ਦੇ ਹਿਸਾਬ।
ਨਹੀਂ ਬਾਬਾ ਜਨ ਪਾਠ ਕੋਈ
ਹੁਣ ਤੀਜੇ ਬੰਦੇ ਨੇ ਨਿਮੇੜੀ ਆ, ਤੇਰਾ ਹੀਆਂ ਪੈਂਦਾ।
ਆ ਤੂੰ ਵੇਖ ਕੇ ਤੀਜਾ ਭਲਾ ਚੌਥਾ ਕਹੀ ਆ, ਤੂੰ ਮੇਵਣੇ ਲਈ ਵੇਖ, ਮੇਵਣੇ ਲਈ ਵੇਖ ਕੇ ਮੰਗ ਤੂੰ।
ਬਾਈ ਦਿਸੀ ਜਾਂਦਾ ਬੋਕ।
ਹਾਂ।
ਚੱਲ ਨਵੇੜ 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 ਰਣਜੀਤ, ਕੀ ਨਵੇੜਿਆ? ਕਿਹਨੇ ਉਹਨੇ ਆਖਿਆ? ਗੋਪੀ ਨੇ।
ਗੁਰਪ੍ਰੀਤ ਨੇ ਪੰਜ ਦਾ ਨਿਮੇੜਿਆ।
ਗੁਰਪ੍ਰੀਤ।
ਲਿਖਾਈ ਕਰਵਾਏਗਾ।
ਉਹ ਨਹੀਂ, ਪੰਜ ਦਾ ਨਹੀਂ ਦੇਣਾ।
ਓ ਗੋਪੀ ਆ ਨਵੇੜ ਯਾਰ।
ਘਰੋਂ ਕੱਢਿਆ ਜਾਂ ਆਪਣਾ ਨਾਂ ਆਧਾਰ ਲਿਆ।
ਜੇ ਪੈਸੇ ਵੀ ਪੈ ਜਾਣ, ਉਹ ਤਾਂ ਪੈਸੇ ਵੀ ਪੈ ਜਾਣ।
ਮਕਾ ਮਕਾ ਲੱਖੇ, ਤੇਰੇ ਤੇ ਚੱਲ ਗੱਲ ਨਿਬੜਨ ਦੇ।
ਲੈ।
ਆ ਲੱਖੇ ਓਏ।
ਆਪੇ ਵੇਖ ਲਾ ਬਾਈ, ਮੇਵਣੇ ਲਈ ਵੇਖ ਕੇ ਕਹਿੰਦੇ ਸਾਢੇ ਪੰਜ ਦੇ ਦੇ। ਨਹੀਂ, ਸਾਢੇ ਪੰਜ।
ਪੰਜ ਦਾ
ਨਿਬੜ ਗਿਆ ਯਾਰ, ਨਿਬੜ ਗਿਆ। ਨਹੀਂ ਨਹੀਂ,
ਨਿਬੜ ਗਿਆ, ਫੜਾ ਦੇ।
ਕਿੰਨੇ ਚ ਨਵੇੜਤਾ?
ਰੇਟ ਸਾਢੇ ਪੰਜ ਹਜ਼ਾਰ ਦਾ।
ਠੀਕ ਆ ਬਈ, ਲੈ ਵੀ ਸਾਢੇ ਪੰਜ ਹਜ਼ਾਰ ਦਾ ਬੱਕਰਾ ਹੋ ਗਿਆ, ਲਿਖਾਈ ਆਪੋ ਆਪਣੀ। ਲਓ ਵੀ ਕਿਹੜੇ ਪਿੰਡੋਂ ਆਏ ਆ ਬਾਈ?
ਚੈਣੇ ਤੋਂ ਬਈ।
ਚੈਣੇ ਤੋਂ। ਕਿੰਨੇ ਨਾਗ ਲਿਆਏ ਆ?
ਚਾਰ, ਤਿੰਨ ਜੀ।
ਤਿੰਨ ਨਾਗ ਆ ਬਾਈ, ਤੇ ਇੱਕ ਤਾਂ ਬੱਕਰਾ ਹੈ,
ਹਾਂ, ਤੇ ਇੱਕ ਪੱਠ ਹੈਗੀ।
ਇੱਕ ਬਰਬਰੀ ਕ੍ਰਾਸ ਪਾਠਾ ਤੇ ਇੱਕ ਬੱਕਰੀ ਆ।
ਗੱਬਣ।
ਗੱਬਣ ਦੀ ਗਾਰੰਟੀ ਆ?
ਹਾਂ।
ਕਿੰਨੇ ਚ ਕਰਤਾ? ਕੀ ਮੰਗਿਆ ਬੱਕਰੇ ਦਾ?
ਗਿਆਰਾਂ ਹਜ਼ਾਰ ਰੁਪਏ।
ਵੈਸੇ ਟੇਸ਼ਨ ਪਤਾ।
ਰੱਸਾ ਫੜੀ ਰੱਖ।
ਚੀਜ਼ ਵੇਖ ਕੇ ਮੰਗੇ ਬਈ।
ਰਾਹ ਚ ਮੰਗਿਆ ਨੇ ਦਸ ਹਜ਼ਾਰ।
ਅੱਛਾ, ਇੱਥੇ ਹਜ਼ਾਰ ਵੱਧ ਗਿਆ।
ਕਿੰਨੇ ਮੰਗੂ ਹੁਣ ਆਪਾਂ ਨੂੰ ਕੀ, ਚੱਲ ਖੜਾ ਰਹਿੰਦਾ, ਆਪਾਂ ਤਾਂ ਬੋਹਣੀ ਕਰਨੀ।
ਚਲੋ ਠੀਕ ਹਾਂ ਦੱਸ ਵੀ ਕਿੰਨੇ ਦਾ ਦੇਣਾ ਸਹੀ?
ਜੇ ਇਹ ਗੱਲ ਦੱਸ।
ਕੀ ਲਾਇਆ ਤੂੰ? ਰਿਖੀ ਲਾਇਆ?
ਨਹੀਂ ਜੀ, ਮੈਂ ਤਾਂ ਚਾਰ ਹਜ਼ਾਰ ਲਾਇਆ, ਜਿਵੇਂ ਬਾਈ ਮੰਗੀ ਜਾਂਦਾ ਦਸ ਹਜ਼ਾਰ।
ਅੱਛਾ।
ਹੁਣ ਮੈਂ ਜਾਇਜ਼ ਗੱਲ ਦੱਸ ਦੇਣਾ।
ਹੂੰ।
ਜੈ ਦਾ ਫੇਰ ਪ੍ਰਧਾਨ ਫੋਨ ਚ ਬਾਅਦ ਚ ਗੱਲ ਦੀ
ਪੰਜ ਦਾ ਦੇ ਯਾਰ, ਹਜ਼ਾਰ ਪਾਤਾ ਖੜੇ ਨੇ ਪਾਸੇ ਹੀ। ਜਾ ਦੇ ਪੈਸੇ ਬਈ।
ਲੈ ਫੜਾ। ਲੈ ਫੜ ਪੰਜ ਦਾ।
ਉਹ ਕਰਨਾ ਬੋਹਣੀ ਤੇਰੇ ਕੋਲ ਕੀ
ਕਿੰਨੇ ਦਾ?
ਫੋਨ ਤਾਂ ਕੱਟ ਲਾ ਹੁਣ, ਤੂੰ ਡੀਸੀ ਲੱਗ ਗਿਆ।
ਸਾਢੇ ਨੌ ਦਾ ਲਾਉਣਾ ਤਾਂ ਲਾ ਲਾ।
ਲੈ।
ਘੱਟ ਨਹੀਂ ਬਈ।
ਛੇ ਦਾ ਦੇਣਾ?
ਛੇ ਦਾ ਪੂਰੇ ਦਾ।
ਸਾਢੇ ਅੱਠ ਦਾ ਨਵੇੜਿਆ, ਲਿਖਾਈ ਤੂੰ ਕਰਾਉਣੀ ਆ। ਠੀਕ ਆ, ਹੁਣ ਖੁਸ਼ ਆ?
ਜਾ ਲਾ ਕੇ
ਲਾ ਵੀ ਆਹ ਬੱਕਰਾ ਸਾਢੇ ਅੱਠ ਦਾ ਕਰਤਾ, ਲਿਖਾਈ ਇਹਨਾਂ ਨੇ ਬਾਈ ਗੁਰਪ੍ਰੀਤ ਹਰਾਂ ਨੇ ਕਰਾਉਣੀ ਆ। ਤੇ ਬਾਈ ਦਾ ਪਿੰਡ ਆ ਬਹਿਬਲ ਬੱਕਰੇ ਵਾਲੇ ਦਾ। ਤੇ ਪੂਰਾ ਚੰਗਾ ਬੱਕਰਾ ਨਸਲਦਾਰ, ਤੇ ਗੱਡੀ ਤੇ ਚੜਾ ਲਿਆ ਸੀਗਾ ਤੇ ਉਦੋਂ ਬਾਅਦ ਚ ਲਾਇਆ। ਦਿਓ ਪੈਸੇ ਵੀ।
ਬਾਬਾ ਇਹ ਤਾਂ ਦੇ
ਛੱਡ ਦੇ। ਹਾਂ ਬਾਈ, ਖੁਸ਼ ਆ ਹੁਣ?
ਖੁਸ਼ ਹੀ ਹੋ ਗਿਆ, ਆਪਾਂ ਤਾਂ ਖੁਸ਼ ਆ ਜਿਵੇਂ ਤੂੰ ਕਰਤਾ।
ਠੀਕ ਆ ਬਾਈ, ਧੰਨਵਾਦ। ਗਿਣੋ ਪੈਸੇ ਬਈ। ਲਓ ਬਈ, ਦਸ ਹਜ਼ਾਰ ਮੰਗਿਆ ਆ ਡੱਬੇ ਬੱਕਰੇ ਦਾ।
ਨੌ ਕਹਿੰਦੇ ਆ ਬਾਈ ਯਾਰ।
ਨੌ ਕਹਿਦਾ।
ਮੰਗੀ ਜਾਵੇ ਯਾਰ ਭੂਮੇ, ਤੁਹਾਨੂੰ ਪਤਾ ਰਾਤ।
ਕਿਹੜਾ ਪਿੰਡ ਆ ਬਾਈ? ਚੈਣਾ ਪਿੰਡ ਆ ਬਾਈ। ਤੇ ਪਚਵੰਜਾ ਸੌ
ਨਹੀਂ, ਪੰਜ ਕਿਹਾ ਸੀ ਭੂਮੇ ਨੇ ਯਾਰ।
ਪਚਵੰਜਾ ਮੈਂ ਕਹਿੰਦਾ।
ਉਹ ਵਜਨ ਵੀ ਹੈ ਨਹੀਂਗਾ ਇੰਨਾ।
ਚੱਲ ਲਿਖਾਈ ਵੀ ਉਹ ਤੋਂ ਕਰਾ ਦਿਆਂਗੇ, ਚੱਕ।
ਉਹ ਭਰਾਵਾ ਬੋਣ ਦੇ ਟਾਈਮ ਕਾਈ ਫਿਰੀ ਇੱਥੇ ਤੁੰਬੀ ਵਾਂਗੂ।
ਤਰਦਾ ਰੱਖ ਲਈ ਪਚਵੰਜਾ।
ਗੱਲ ਤੂੰ ਆਇਆ।
ਮੁੜ ਕੇ
ਦੱਸ ਬਾਈ ਯਾਰ, ਤੂੰ ਹੀ ਵੇਚਣਾ ਮੈਨੂੰ ਪਤਾ। ਰੋਟੀ ਆਉਂਦੀ ਹੈ ਤਾਂ ਫੜਾ ਬਾਈ ਯਾਰ।
ਮੁੜ ਕੇ ਲੰਮ- ਭਾਵੇਂ ਤੁੰਬੀ ਵਾਂਗੂ ਖੜਕਾਈ ਜਾਈ ਟਨ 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 ਟਨ।
ਕਿਦੋਂ?
ਨੌ ਤੋਂ ਘੱਟ ਨਹੀਂ ਦੇਣਾ, ਉਹ ਵੀ ਕਹਿ
ਨੌ ਦਾ ਯਾਰ ਕਿਹੜੇ ਹਿਸਾਬ?
ਉਹ ਤੂੰ ਨੌ ਤਾਂ ਕਰੀ ਜਾਈ ਇੱਥੇ, ਨੌ ਕੱਢੀ ਜਾਈ, ਮੈਲ ਕੱਢੀ ਜਾਈ, ਮੋਚ ਨਾਲ ਕੱਟੀ ਜਾਈ, ਕੁਛ ਮਰਜ਼ੀ ਕਰੀ ਜਾਈ। ਜਿਹੜਾ ਹੁਣ ਤੱਕ ਕੱਢਾਂ ਸਾਰਾ ਕੁਝ ਆ ਹੀ ਗਿਆ।
ਬੋਲ ਬੋਲ ਬੋਲ।
ਉਹ ਪਚਵੰਜਾ ਸੌ ਤਰਦਾ ਰੱਖ ਯਾਰ, ਲਿਖਾਈ ਇਹਨਾਂ ਨੂੰ ਪਾਵਾਂਗੇ।
ਜਾ।
ਅਸੀਂ ਵੀ
ਚੱਲ ਐ ਕਰੀ ਯਾਰ, ਲਾ
ਲਿਖਦੀ।
ਲਿਖਾਈ ਤੇਰੀ ਹੋ ਗਈ ਛੇ ਦਾ।
ਉਹ ਨਹੀਂ ਯਾਰ, ਉਹ ਨਹੀਂ।
ਸਹੀ ਆ ਫਿਰ ਹੁਣ।
ਧੱਕਾ ਨਾ ਕਰ।
ਐ ਨੂੰ ਆ ਬਾਈ।
ਆ ਬੱਕਰੀ ਦਾ ਹੋਇਆ ਭੂ।
ਕਿੰਨੇ ਚ ਕਰਤਾ ਬਾਈ?
ਸਾਢੇ ਦਸ ਸੀ।
ਕਿਹਨੇ ਲਈ ਆ?
ਉਹ ਆਪਣੀ ਆ ਬਾਈਆਂ ਨੇ।
ਕਿਹੜਾ ਪਿੰਡ ਆ ਜੀ ਆਪਣਾ? ਰਮਾਣਾ ਅਲਬੇਲ ਸਿੰਘ।
ਲਿਖਾਈ ਕਿਵੇਂ ਕੀਤੀ ਬਾਈ?
ਆਪੋ ਆਪਣੀ।
ਠੀਕ ਆ ਬਾਈ ਜੀ। ਕਿੰਨੇ ਚ ਨਵੇੜਤੀ?
ਪੰਦਰਾਂ ਹਜ਼ਾਰ
ਕਿਹੜੀ ਬਾਈ? ਠਾਓ ਬਈ ਇਹਨੂੰ।
ਆ ਮਗਰ ਪਾਠਾ ਦੇ
ਲਾ ਬਈ, ਸਾਢੇ ਗਿਆਰਾਂ ਦੀ ਕਰਤੀ।
ਮਹੀਨਿਆਂ ਤੋਂ ਸੂਣ ਵਾਲੀ ਉੱਤੇ ਆ ਇਹ।
ਦੋ ਮਹੀਨੇ ਦੇ ਉੱਤੇ?
ਹਾਂ,
ਉੱਤੇ ਲੈ ਗਈ ਦੋ ਮਹੀਨੇ।
ਦੋ ਨਹੀਂ, ਦੋ ਮਹੀਨਿਆਂ ਤੋਂ ਵੱਧ ਆ ਗੱਬ।
ਦੋ ਮਹੀਨੇ ਤੋਂ ਬਣੀ, ਦੋ ਮਹੀਨੇ।
ਹਾਂ, ਉੱਤੇ ਜਾਂਦੇ ਦਿਨ।
ਠੀਕ ਆ ਬਾਈ।
ਠੀਕ ਆ ਬਾਈ, ਠੀਕ ਆ।
ਜਾ ਚੌਕੀ ਬਾਠਾ ਯਾਰ।
ਚੱਲ ਦੇ ਪੈਸੇ ਬਾਪੂ ਨੂੰ।
ਉਧਰ ਹੋ ਜਾ ਸਾਹਮਣੇ।
ਲੈ ਮੈਂ ਇੱਥੇ ਆ, ਇੱਥੇ।
ਪੱਕਾ ਪੈਸੇ ਬਾਪੂ ਘਰ ਖੜਾ ਜਾਂਦਾ ਫਿਰ ਇਕੱਠੇ
ਵਾਲਾ ਵੀ ਫੜ ਲਾ।
ਪੈਸੇ ਮੈਂ ਇਕੱਠੇ ਹੀ ਦੇ ਦਿੰਦਾ, ਕੋਈ ਚੱਕ ਕੇ ਲਿਆ ਦਿੰਦਾ।
ਕੋਈ ਨਹੀਂ ਲਿਆ।
ਪੰਜ ਮਿੰਟ ਠੀਕ ਹੈ।
ਚੱਲ ਜਿੰਨੇ ਹੈਗੇ ਉਹਨੇ ਫੜਾ।
ਆ ਕਿਹੜਾ
ਆ ਕਹਿੰਦੇ
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਬਾਈ ਤੇਈ ਚੌਵੀ ਪੱਚੀ, ਲੈ ਪੰਜ ਹਜ਼ਾਰ ਰੁਪਇਆ।
ਪੰਜ ਹਜ਼ਾਰ।
ਠੀਕ ਹੈ ਜੀ।
ਠੀਕ ਆ ਬਾਈ। ਕਿੰਨੇ ਚ ਹੋ ਗਿਆ ਸੀ?
ਰੁਪਿਆ ਆ ਗਿਆ ਨਾ। ਨਹੀਂ,
ਪੰਜ ਹਜ਼ਾਰ ਆ ਗਿਆ, ਸਾਢੇ ਗਿਆਰਾਂ ਹਜ਼ਾਰ ਹੋਰ ਲੈਣਾ।
ਸਾਢੇ ਛੇ, ਸਾਢੇ ਗਿਆਰਾਂ ਦਾ ਸੌਦਾ ਹੈ। ਠੀਕ ਆ ਬਾਈ।
ਲਿਖਾਈ ਇਹਨਾਂ ਦੀ।
ਚੱਕ ਕੇ ਲਿਆ ਦਿੰਦਾ ਬਸ।